ਦੋਸਤੋ, ਕੀ ਤੁਸੀਂ ਵੀ ਮਹਿਸੂਸ ਕਰਦੇ ਹੋ ਕਿ ਰੱਬ ਨੇ ਤੁਹਾਨੂੰ ਜ਼ਿੰਦਗੀ ਵਿੱਚ ਬਹੁਤ ਘੱਟ ਦਿੱਤਾ ਹੈ ਤੇ ਦੂਜਿਆਂ ਲੋਕਾਂ ਨੂੰ ਹੀ ਜ਼ਿਆਦਾ ਦਿੱਤਾ ਹੈ? ਜੇਕਰ ਤੁਸੀਂ ਦੂਜਿਆਂ ਨਾਲ ਆਪਣੀ ਤੁਲਨਾ ਕਰਕੇ ਹਮੇਸ਼ਾ ਨੀਵਾਂ ਤੇ ਉਦਾਸ ਮਹਿਸੂਸ ਕਰਦੇ ਹੋ, ਤਾਂ ਇਹ ਕਹਾਣੀ ਸਿਰਫ ਤੁਹਾਡੇ ਲਈ ਹੈ। ਇਹ ਕਹਾਣੀ ਤੁਹਾਨੂੰ ਇੱਕ ਨਵੀਂ ਸੋਚ ਤੇ ਜ਼ਿੰਦਗੀ ਨੂੰ ਦੇਖਣ ਦਾ ਇੱਕ ਨਵਾਂ ਨਜ਼ਰੀਆ ਬਖਸ਼ੇਗੀ। ਸੋ ਕਹਾਣੀ ਸ਼ੁਰੂ ਕਰਦੇ ਹਾਂ। ਇੱਕ ਵਾਰ ਦੀ ਗੱਲ ਹੈ, ਇੱਕ ਦਰਖਤ ਉੱਤੇ ਬੈਠਾ ਕਾਂ ਬਹੁਤ ਉਦਾਸ ਤੇ ਰੋ ਰਿਹਾ ਸੀ ਤੇ ਉਸੇ ਹੀ ਦਰਖਤ ਦੇ ਹੇਠਾਂ ਇੱਕ ਸੰਤ ਮਹਾਤਮਾ ਬੈਠੇ ਹੋਏ ਸਨ। ਤੇ ਜਦੋਂ ਕਾਂ ਰੋ ਰਿਹਾ ਹੁੰਦਾ ਹੈ ਤਾਂ ਉਸ ਦਾ ਹੰਝੂ ਸੰਤ ਮਹਾਤਮਾ ਉੱਪਰ ਡਿੱਗਦਾ ਹੈ ਤੇ ਜਿੱਦਾਂ ਹੀ ਕਾਂ ਦਾ ਹੰਝੂ ਸੰਤਾਂ ਦੇ ਉੱਪਰ ਡਿੱਗਿਆ ਤਾਂ ਸੰਤਾਂ ਦਾ ਧਿਆਨ ਉਸ ਟਾਹਣੀ ਉੱਪਰ ਬੈਠੇ ਕਾਂ ਉੱਤੇ ਗਿਆ। ਤਾਂ ਉਹਨਾਂ ਸੰਤਾਂ ਨੇ ਉਸ ਕਾਂ ਨੂੰ ਪੁੱਛਿਆ ਕਿ ਭਗਤਾ, ਕਿਉਂ ਉਦਾਸ ਹੈ, ਕਿਉਂ ਰੋ ਰਿਹਾ ਹੈ? ਤਾਂ ਕਾਂ ਨੇ ਕਿਹਾ, ਸੰਤ ਜੀ, ਕੀ ਮੇਰੀ ਵੀ ਕੋਈ ਜ਼ਿੰਦਗੀ ਹੈ? ਮੇਰਾ ਰੰਗ ਕਾਲਾ ਹੈ, ਮੈਨੂੰ ਹਰ ਕੋਈ ਨਫ਼ਰਤ ਕਰਦਾ ਹੈ, ਹਰ ਕੋਈ ਅਸ਼ੁਭ ਮੰਨਦਾ ਹੈ, ਮੈਨੂੰ ਕੋਈ ਪਿਆਰ ਨਹੀਂ ਕਰਦਾ, ਸੋ ਮੈਂ ਇਹ ਜ਼ਿੰਦਗੀ ਨਹੀਂ ਜੀਣਾ ਚਾਹੁੰਦਾ। ਮੈਨੂੰ ਆਪਣੀ ਜ਼ਿੰਦਗੀ ਤੋਂ ਬਹੁਤ ਨਫ਼ਰਤ ਹੈ। ਮੈਂ ਕੋਈ ਹੋਰ ਪੰਛੀ ਬਣਨਾ ਚਾਹੁੰਦਾ ਹਾਂ, ਮੈਂ ਬਹੁਤ ਸੋਹਣਾ ਪੰਛੀ ਬਣਨਾ ਚਾਹੁੰਦਾ ਹਾਂ। ਕਾਂ ਦੀ ਸਾਰੀ ਕਹਾਣੀ ਸੁਣ ਕੇ ਸੰਤ ਮਹਾਤਮਾ ਨੂੰ ਬਹੁਤ ਦਇਆ ਆਈ। ਉਹਨਾਂ ਨੇ ਕਾਂ ਨੂੰ ਕਿਹਾ ਕਿ ਉਦਾਸ ਨਾ ਹੋ ਭਗਤਾ, ਤੇਰੀ ਇਹ ਜ਼ਿੰਦਗੀ ਦੀ ਵੀ ਬਹੁਤ ਅਹਿਮੀਅਤ ਹੈ। ਤੂੰ ਵੀ ਇੱਕ ਰੱਬ ਦਾ ਜੀਅ ਹੈ, ਤੈਨੂੰ ਉਹਨੇ ਖੁਦ ਆਪਣੇ ਹੱਥਾਂ ਨਾਲ ਬਣਾ ਕੇ ਕੁਦਰਤ 'ਤੇ ਭੇਜਿਆ ਹੈ। ਪਰ ਕਾਂ ਸੀ ਕਿ ਮੰਨਣ ਲਈ ਬਿਲਕੁਲ ਵੀ ਤਿਆਰ ਨਹੀਂ ਸੀ। ਸੋ ਸੰਤਾਂ ਨੇ ਕਿਹਾ ਕਿ ਭਗਤਾ, ਤੂੰ ਕੀ ਚਾਹੁੰਦਾ ਹੈ, ਦੱਸ, ਮੈਂ ਤੈਨੂੰ ਆਪਣੇ ਮੰਤਰ ਦੀਆਂ ਸ਼ਕਤੀਆਂ ਨਾਲ ਜੋ ਤੂੰ ਚਾਹੇ ਮੈਂ ਤੈਨੂੰ ਉਹ ਬਣਾ ਸਕਦਾ ਹਾਂ। ਇਹ ਗੱਲ ਸੁਣ ਕੇ ਕਾਂ ਬਹੁਤ ਖੁਸ਼ ਹੋਇਆ। ਉਹ ਕਹਿੰਦਾ, ਮਹਾਤਮਾ ਜੀ, ਜੇ ਇੱਦਾਂ ਦੀ ਗੱਲ ਹੈ ਤਾਂ ਕਿਰਪਾ ਕਰਕੇ ਮੈਨੂੰ ਹੰਸ ਬਣਾ ਦਿਓ। ਤਾਂ ਫਿਰ ਸੰਤਾਂ ਨੇ ਕਿਹਾ, ਠੀਕ ਹੈ ਭਗਤਾ, ਮੈਂ ਤੈਨੂੰ ਹੰਸ ਜ਼ਰੂਰ ਬਣਾ ਦਿਆਂਗਾ, ਪਰ ਸਭ ਤੋਂ ਪਹਿਲਾਂ ਤੂੰ ਹੰਸ ਕੋਲ ਜਾ ਅਤੇ ਉਹਨੂੰ ਪੁੱਛ ਕਿ ਤੂੰ ਇਸ ਜ਼ਿੰਦਗੀ ਵਿੱਚ ਖੁਸ਼ ਹੈ, ਸੰਤੁਸ਼ਟ ਹੈ? ਜੇਕਰ ਉਹ ਤੈਨੂੰ ਹਾਂ ਕਹੇਗਾ ਤਾਂ ਮੈਂ ਤੈਨੂੰ ਹੰਸ ਬਣਾ ਦਿਆਂਗਾ ਅਤੇ ਮੈਂ ਤੇਰਾ ਇਸੇ ਹੀ ਜਗ੍ਹਾ 'ਤੇ ਇੰਤਜ਼ਾਰ ਕਰਾਂਗਾ। ਅਤੇ ਕਾਂ ਉੱਡ ਕੇ ਹੰਸ ਕੋਲ ਪਹੁੰਚ ਜਾਂਦਾ ਹੈ ਅਤੇ ਉਹ ਹੰਸ ਨੂੰ ਕਹਿੰਦਾ ਹੈ, ਹੰਸ, ਤੂੰ ਬਹੁਤ ਹੀ ਸੋਹਣਾ ਹੈ, ਪਰਮਾਤਮਾ ਨੇ ਤੈਨੂੰ ਬਹੁਤ ਸੋਹਣਾ ਬਣਾਇਆ ਹੈ, ਤੇਰਾ ਕਿੰਨਾ ਸੋਹਣਾ ਰੰਗ ਹੈ, ਬਿਲਕੁਲ ਦੁੱਧ ਵਰਗਾ ਚਿੱਟਾ ਰੰਗ ਹੈ, ਤਾਂ ਤੂੰ ਆਪਣੀ ਜ਼ਿੰਦਗੀ ਵਿੱਚ ਖੁਸ਼ ਅਤੇ ਸੰਤੁਸ਼ਟ ਹੈ ਨਾ? ਅੱਗੋਂ ਜਵਾਬ ਦਿੰਦੇ ਹੋਏ ਹੰਸ ਕਹਿੰਦਾ ਹੈ, ਨਹੀਂ ਕਾਂ, ਮੈਂ ਆਪਣੀ ਇਸ ਜ਼ਿੰਦਗੀ ਵਿੱਚ ਬਿਲਕੁਲ ਵੀ ਖੁਸ਼ ਨਹੀਂ ਹਾਂ। ਮੇਰੇ ਕੋਲ ਸਿਰਫ ਇੱਕੋ ਹੀ ਚਿੱਟਾ ਰੰਗ ਹੈ। ਚਿੱਟਾ ਵੀ ਕੋਈ ਰੰਗ ਹੁੰਦਾ ਹੈ? ਇਹ ਰੰਗ ਲੋਕ ਮੌਤ ਤੋਂ ਬਾਅਦ ਪਹਿਨਦੇ ਹਨ। ਸੋ ਮੈਂ ਇਸ ਜ਼ਿੰਦਗੀ ਵਿੱਚ ਖੁਸ਼ ਨਹੀਂ ਹਾਂ। ਜੇ ਤੂੰ ਸੱਚੀ ਕਿਸੇ ਖੁਸ਼ ਪੰਛੀ ਨੂੰ ਦੇਖਣਾ ਚਾਹੁੰਦਾ ਹੈ ਤਾਂ ਉਹ ਤੋਤਾ ਹੈ, ਕਿਉਂਕਿ ਤੋਤੇ ਕੋਲ ਕੁਦਰਤ ਦੇ ਸਾਰੇ ਰੰਗ ਹਨ। ਕਾਸ਼ ਮੈਂ ਵੀ ਤੋਤਾ ਹੁੰਦਾ। ਇਹ ਗੱਲ ਸੁਣ ਕੇ ਕਾਂ ਉੱਥੋਂ ਉੱਡ ਕੇ ਤੋਤੇ ਕੋਲ ਪਹੁੰਚ ਜਾਂਦਾ ਹੈ ਤੇ ਕਹਿੰਦਾ ਹੈ ਕਿ ਤੂੰ ਕਿੰਨਾ ਸੋਹਣਾ ਹੈ, ਤੂੰ ਰੰਗ ਬਿਰੰਗਾ ਹੈ, ਕੁਦਰਤ ਨੇ ਤੈਨੂੰ ਆਪਣੇ ਰੰਗ ਵਰਗਾ ਹਰਾ ਭਰਾ ਰੰਗ ਨਿਵਾਜਿਆ ਹੈ। ਤੂੰ ਆਪਣੀ ਜ਼ਿੰਦਗੀ ਵਿੱਚ ਖੁਸ਼ ਤੇ ਸੰਤੁਸ਼ਟ ਹੈ ਨਾ? ਅੱਗੋਂ ਤੋਤਾ ਜਵਾਬ ਦਿੰਦੇ ਹੋਏ ਕਹਿੰਦਾ ਹੈ, ਨਹੀਂ ਕਾਂ ਮੇਰੇ ਦੋਸਤ, ਮੈਂ ਖੁਸ਼ ਨਹੀਂ ਹਾਂ, ਕਿਉਂਕਿ ਮੇਰੇ ਨਾਲੋਂ ਸੋਹਣਾ ਪੰਛੀ ਤਾਂ ਮੋਰ ਹੈ। ਮੇਰੇ ਤੋਂ ਵੀ ਜ਼ਿਆਦਾ ਰੰਗ ਮੋਰ ਕੋਲ ਹਨ, ਸੋ ਮੈਂ ਖੁਸ਼ ਨਹੀਂ ਹਾਂ। ਕਾਸ਼ ਮੈਂ ਵੀ ਕਿਤੇ ਮੋਰ ਹੀ ਹੁੰਦਾ। ਸੋ ਇੱਦਾਂ ਕਾਂ ਉੱਡ ਕੇ ਮੋਰ ਕੋਲ ਪਹੁੰਚ ਜਾਂਦਾ ਹੈ ਤੇ ਕਹਿੰਦਾ ਹੈ, ਮੋਰ, ਮੈਨੂੰ ਤੇਰੇ ਨਾਲੋਂ ਸੋਹਣਾ ਇਸ ਦੁਨੀਆ 'ਤੇ ਹੋਰ ਕੋਈ ਨਹੀਂ ਜਾਪਦਾ। ਤੂੰ ਕਿੰਨਾ ਸੋਹਣਾ ਹੈ, ਕਿੰਨਾ ਰੰਗ ਬਿਰੰਗਾ ਹੈ, ਕਿੰਨੇ ਸੋਹਣੇ ਰੰਗ ਕੁਦਰਤ ਨੇ ਤੈਨੂੰ ਨਿਵਾਜੇ ਹਨ। ਤੇ ਮੈਨੂੰ ਉਮੀਦ ਹੈ, ਮੈਨੂੰ ਪੱਕਾ ਭਰੋਸਾ ਹੈ ਕਿ ਤੂੰ ਆਪਣੀ ਜ਼ਿੰਦਗੀ ਵਿੱਚ ਬਹੁਤ ਖੁਸ਼ ਤੇ ਸੰਤੁਸ਼ਟ ਹੋਏਗਾ, ਕਿਉਂਕਿ ਤੂੰ ਇੱਕ ਪੰਛੀਆਂ ਦਾ ਰਾਜਾ ਹੈ। ਅੱਗੋਂ ਮੋਰ ਜਵਾਬ ਦਿੰਦਾ ਹੈ, ਨਹੀਂ ਕਾਂ ਮੇਰੇ ਵੀਰ, ਮੈਂ ਬਿਲਕੁਲ ਵੀ ਖੁਸ਼ ਨਹੀਂ ਹਾਂ। ਇਹਨਾਂ ਸੋਹਣੇ ਖੰਭਾਂ ਕਰਕੇ ਹੀ ਲੋਕ ਮੇਰਾ ਸ਼ਿਕਾਰ ਕਰਦੇ ਹਨ। ਮੇਰੇ ਸਰੀਰ ਤੋਂ ਮੇਰੇ ਖੰਭਾਂ ਨੂੰ ਨੋਚ ਲੈਂਦੇ ਹਨ ਤੇ ਆਪਣੇ ਘਰ ਸਜਾਵਟੀ ਸਮਾਨ ਬਣਾਉਂਦੇ ਹਨ। ਮੈਨੂੰ ਚਿੜੀਆ ਘਰ ਪਿੰਜਰਿਆਂ ਵਿੱਚ ਬੰਦ ਕਰਕੇ ਰੱਖਦੇ ਹਨ। ਮੇਰੀ ਵੀ ਕੋਈ ਜ਼ਿੰਦਗੀ ਹੈ? ਮੇਰੀ ਕੋਈ ਜ਼ਿੰਦਗੀ ਨਹੀਂ, ਮੈਂ ਬਿਲਕੁਲ ਵੀ ਖੁਸ਼ ਨਹੀਂ ਹਾਂ। ਇਹ ਗੱਲ ਸੁਣ ਕੇ ਕਾਂ ਨੂੰ ਬਹੁਤ ਧੱਕਾ ਲੱਗਦਾ ਹੈ। ਉਹ ਸੋਚਾਂ ਵਿੱਚ ਪੈ ਜਾਂਦਾ ਹੈ। ਫਿਰ ਮੋਰ ਨੂੰ ਪੁੱਛਦਾ ਹੈ ਕਿ ਫਿਰ ਸਭ ਤੋਂ ਖੁਸ਼ ਤੇ ਸੰਤੁਸ਼ਟ ਪੰਛੀ ਕੌਣ ਹੈ? ਮੋਰ ਜਵਾਬ ਦਿੰਦਾ ਹੈ ਕਿ ਮੇਰੇ ਮੁਤਾਬਿਕ ਇਸ ਦੁਨੀਆ ਦਾ ਸਭ ਤੋਂ ਖੁਸ਼ ਤੇ ਸੰਤੁਸ਼ਟ ਪੰਛੀ ਕਾਂ ਹੈ, ਯਾਨੀ ਕਿ ਤੂੰ ਹੈ। ਤੈਨੂੰ ਕੋਈ ਵੀ ਪਿੰਜਰੇ ਵਿੱਚ ਕੈਦ ਨਹੀਂ ਕਰਦਾ, ਤੇਰਾ ਕੋਈ ਸ਼ਿਕਾਰ ਨਹੀਂ ਕਰਦਾ। ਤੂੰ ਆਸਮਾਨ ਵਿੱਚ ਪੂਰੀ ਆਜ਼ਾਦੀ ਨਾਲ ਉੱਡ ਸਕਦਾ ਹੈ, ਤੂੰ ਹਰ ਥਾਂ 'ਤੇ ਜਾ ਸਕਦਾ ਹੈ। ਮੋਰ ਕਹਿੰਦਾ ਹੈ, ਕਾਸ਼ ਮੈਂ ਵੀ ਕਾਂ ਹੀ ਹੁੰਦਾ। ਇਹ ਗੱਲ ਸੁਣ ਕੇ ਕਾਂ ਉੱਥੋਂ ਉੱਡਦਾ ਹੈ ਤੇ ਵਾਪਸ ਸੰਤ ਮਹਾਤਮਾ ਕੋਲ ਪਹੁੰਚ ਜਾਂਦਾ ਹੈ। ਕਹਿੰਦਾ ਹੈ, ਸੰਤ ਜੀ, ਮੈਨੂੰ ਮੇਰੀ ਭੁੱਲ ਦਾ ਪਤਾ ਲੱਗ ਗਿਆ ਹੈ। ਮੈਂ ਬਹੁਤ ਅਣਜਾਣ ਸੀ ਆਪਣੇ ਆਪ ਤੋਂ। ਮੈਂ ਹੋਰ ਕੋਈ ਪੰਛੀ ਨਹੀਂ ਬਣਨਾ ਚਾਹੁੰਦਾ। ਮੈਂ ਇਸ ਜ਼ਿੰਦਗੀ ਤੋਂ ਬਹੁਤ ਖੁਸ਼ ਹਾਂ। ਮੈਂ ਆਪਣੇ ਇਸ ਸਰੀਰ ਤੋਂ ਬਹੁਤ ਖੁਸ਼ ਹਾਂ। ਸੋ ਦੋਸਤੋ, ਅਸੀਂ ਵੀ ਉਸ ਕਾਂ ਦੀ ਤਰ੍ਹਾਂ ਆਪਣੀ ਤੁਲਨਾ ਹੋਰਾਂ ਲੋਕਾਂ ਨਾਲ ਕਰਦੇ ਰਹਿੰਦੇ ਹਾਂ। ਸੋ ਸਾਨੂੰ ਇਹ ਸਮਝਣਾ ਚਾਹੀਦਾ ਹੈ ਕਿ ਪਰਮਾਤਮਾ ਨੇ ਸਭ ਨੂੰ ਖਾਸ ਬਣਾਇਆ ਹੈ। ਸੋ ਦੋਸਤੋ, ਜਿਸ ਦਿਨ ਅਸੀਂ ਆਪਣੀ ਤੁਲਨਾ ਹੋਰਾਂ ਨਾਲ ਕਰਨੀ ਬੰਦ ਕਰ ਦਿੱਤੀ, ਉਸ ਦਿਨ ਅਸੀਂ ਆਪਣੀ ਜ਼ਿੰਦਗੀ ਦੇ ਰਾਜੇ ਖੁਦ ਹੋਵਾਂਗੇ।
ਸੋ ਮੈਂ ਕਾਮਨਾ ਕਰਦਾ ਹਾਂ ਤੁਹਾਨੂੰ ਇਸ ਕਹਾਣੀ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੋਵੇਗਾ, ਤਾਂ ਕਿਰਪਾ ਕਰਕੇ ਇਹਨੂੰ ਆਪਣੇ ਯਾਰਾਂ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰੋ ਤਾਂ ਕਿ ਉਹ ਵੀ ਇਸ ਕਹਾਣੀ ਤੋਂ ਸਿੱਖਿਆ ਲੈ ਕੇ ਆਪਣੀ ਜ਼ਿੰਦਗੀ ਨੂੰ ਹੋਰ ਬਿਹਤਰ ਬਣਾ ਸਕਣ। ਜੇਕਰ ਇਹ ਕਹਾਣੀ ਤੁਹਾਨੂੰ ਚੰਗੀ ਲੱਗੀ ਤਾਂ Punjabi kisse ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਓ। ਮਿਹਰਬਾਨੀ, ਧੰਨਵਾਦ।